ਦੋਸਤੋ, ਜੂਨ ਦਾ ਮਹੀਨਾ ਚੱਲ ਰਿਹਾ ਹੈ ਤੇ punjab ਵਿੱਚ ਤਾਪਮਾਨ 48 ਡਿਗਰੀ ਤੋਂ ਵੀ ਪਾਰ ਜਾ ਰਿਹਾ ਹੈ। ਹਰ ਪਾਸੇ ਗਰਮੀ ਨੇ ਵੱਟ ਕੱਢੇ ਹੋਏ ਹਨ, ਪਰ ਹਰ ਵਾਰ ਦੀ ਤਰ੍ਹਾਂ ਪੂਰੇ punjab ਵਿੱਚ ਇਸ ਵਾਰ ਵੀ ਥਾਂ-ਥਾਂ ਉੱਤੇ ਛਬੀਲਾਂ ਲਗਾਈਆਂ ਜਾ ਰਹੀਆਂ। ਲੋਕਾਂ ਨੂੰ ਗਰਮੀ ਤੋਂ ਰਾਹਤ ਦਿਵਾਉਣ ਲਈ ਠੰਡਾ ਮਿੱਠਾ ਜਲ ਛਕਾਇਆ ਜਾ ਰਿਹਾ ਹੈ। ਖਾਸ ਕਰ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਵਾਲੇ ਦਿਨ ਤਾਂ punjab ਦਾ ਕੋਈ ਐਸਾ ਸ਼ਹਿਰ, ਕੋਈ ਐਸਾ ਕਸਬਾ, ਕੋਈ ਐਸਾ ਪਿੰਡ ਨਹੀਂ ਹੋਣਾ ਜਿੱਥੇ ਛਬੀਲ ਨਾ ਲਗਾਈ ਗਈ ਹੋਵੇ। ਪਰ punjab ਵਿੱਚ ਅਤੇ ਖਾਸ ਕਰ ਸਿੱਖ ਧਰਮ ਵਿੱਚ ਛਬੀਲ ਦੀ ਇਹ ਰੀਤ ਕਦੋਂ ਚੱਲੀ ਸੀ? ਕਿਸ ਨੇ ਸਭ ਤੋਂ ਪਹਿਲਾਂ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਤੇ ਛਬੀਲ ਲਗਾਈ ਸੀ? ਕੀ ਛਬੀਲ ਦਾ ਸਿੱਖ ਧਰਮ ਨਾਲ ਕੋਈ ਸਬੰਧ ਹੈ ਜਾਂ ਫਿਰ ਦੇਖੋ ਦੇਖੀ ਇਹ ਰੀਤ ਸ਼ੁਰੂ ਹੋ ਗਈ? ਕੀ ਹੈ ਛਬੀਲ ਦਾ ਇਤਿਹਾਸ? ਕੀ ਸੱਚਮੁੱਚ ਪੰਜਵੇਂ ਪਾਤਸ਼ਾਹ ਨੂੰ ਸ਼ਹੀਦ ਕਰਵਾਉਣ ਵਾਲੇ ਪਾਪੀ ਚੰਦੂ ਦੀ ਨੂੰਹ ਨੇ ਛਬੀਲ ਸ਼ੁਰੂ ਕੀਤੀ ਸੀ? ਛਬੀਲ ਸੰਬੰਧੀ ਇਹਨਾਂ ਸਾਰੇ ਸਵਾਲਾਂ ਦੇ ਜਵਾਬ ਤੁਹਾਨੂੰ ਅੱਜ ਦੀ ਇਸ ਵੀਡੀਓ ਵਿੱਚ ਦੇਵਾਂਗੇ, ਜਿਨ੍ਹਾਂ ਨੂੰ ਸੁਣ ਕੇ ਤੁਸੀਂ ਹੈਰਾਨ ਵੀ ਹੋਵੋਗੇ। ਪਰ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਜਦੋਂ ਵੀ ਹਰ ਸਾਲ punjab ਵਿੱਚ ਗਰਮੀਆਂ ਦਾ ਮੌਸਮ ਸ਼ੁਰੂ ਹੁੰਦਾ ਤੇ ਛਬੀਲਾਂ ਲੱਗਣੀਆਂ ਸ਼ੁਰੂ ਹੁੰਦੀਆਂ ਹਨ ਤੇ ਨਾਲ ਹੀ ਸੋਸ਼ਲ ਮੀਡੀਆ ਤੇ ਇੱਕ ਦਾਅਵਾ, ਇੱਕ ਅਫਵਾਹ ਵੀ ਵਾਇਰਲ ਹੁੰਦੀ ਦੇਖੀ ਜਾਂਦੀ ਹੈ ਕਿ ਜਿਸ ਵੇਲੇ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਗ੍ਰਿਫਤਾਰ ਕਰਕੇ ਲਾਹੌਰ ਅੰਤਾਂ ਦੇ ਤਸੀਹੇ ਦਿੱਤੇ ਜਾ ਰਹੇ ਸਨ, ਤਾਂ ਉਸ ਵਕਤ ਪਾਪੀ ਚੰਦੂ, ਜਿਸ ਨੇ ਪੰਜਵੇਂ ਪਾਤਸ਼ਾਹ ਜੀ ਨੂੰ ਗ੍ਰਿਫਤਾਰ ਕਰਵਾ ਕੇ ਸ਼ਹੀਦ ਕਰਵਾਇਆ ਸੀ, ਉਸੇ ਪਾਪੀ ਚੰਦੂ ਦੀ ਨੂੰਹ ਨੇ ਕੈਦ ਵਿੱਚ ਤਸੀਹੇ ਸਹਿ ਰਹੇ ਪੰਜਵੇਂ ਪਾਤਸ਼ਾਹ ਜੀ ਦੇ ਕੋਲ ਆ ਕੇ ਉਹਨਾਂ ਨੂੰ ਗਰਮੀ ਤੋਂ ਰਾਹਤ ਦਿਵਾਉਣ ਲਈ ਗੁਰੂ ਮਹਾਰਾਜ ਨੂੰ ਆਪਣੇ ਹੱਥਾਂ ਦੇ ਨਾਲ ਠੰਡਾ ਸ਼ਰਬਤ ਪਿਆਇਆ ਸੀ। ਕਿਹਾ ਤਾਂ ਇੱਥੋਂ ਤੱਕ ਵੀ ਜਾਂਦਾ ਹੈ ਕਿ ਜਦੋਂ ਪਹਿਰੇਦਾਰਾਂ ਨੇ ਚੰਦੂ ਦੀ ਨੂੰਹ ਨੂੰ ਅੰਦਰ ਜਾਣ ਤੋਂ ਰੋਕ ਦਿੱਤਾ ਤਾਂ ਉਸਨੇ ਗੁਰੂ ਸਾਹਿਬ ਦੀ ਸੇਵਾ ਕਰਨ ਵਾਸਤੇ ਤੇ ਉਹਨਾਂ ਨੂੰ ਠੰਡਾ ਸ਼ਰਬਤ ਪਿਆਉਣ ਲਈ ਆਪਣੇ ਸਾਰੇ ਗਹਿਣੇ ਪਹਿਰੇਦਾਰਾਂ ਨੂੰ ਦੇ ਦਿੱਤੇ ਸਨ। ਤੇ ਇਸੇ ਘਟਨਾ ਨੂੰ ਮੁੱਖ ਰੱਖ ਕੇ ਹੀ ਸਿੱਖ ਧਰਮ ਵਿੱਚ ਛਬੀਲ ਲਾਉਣ ਦੀ ਪਰੰਪਰਾ ਸ਼ੁਰੂ ਹੋਈ ਹੋਈ ਸੀ। ਇਸੇ ਕਰਕੇ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਦਿਵਸ ਵਾਲੇ ਦਿਨ ਹਰ ਥਾਂ ਛਬੀਲਾਂ ਲੱਗਦੀਆਂ ਹਨ। ਪਰ ਤੁਹਾਨੂੰ ਅਸੀਂ ਪਹਿਲਾਂ ਵੀ ਦੱਸ ਚੁੱਕੇ ਹਾਂ ਕਿ ਚੰਦੂ ਪਾਪੀ ਉਹੀ ਸੀ ਜਿਸ ਨੇ ਭਾਰਤ ਦੇ ਬਾਦਸ਼ਾਹ ਜਹਾਂਗੀਰ ਦੇ ਕੰਨ ਭਰ ਕੇ ਉਸ ਨੂੰ ਭੜਕਾ ਕੇ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕਰਵਾਇਆ ਸੀ। ਪਰ ਇਹ ਝੂਠ ਹਰ ਸਾਲ ਸਿੱਖਾਂ ਵਿੱਚ ਜਾਣ ਬੁੱਝ ਕੇ ਫੈਲਾਇਆ ਜਾ ਰਿਹਾ ਹੈ। ਇਸ ਤੱਥ ਵਿੱਚ ਕੋਈ ਵੀ ਸੱਚਾਈ ਨਹੀਂ। ਜਿਹੜੇ ਲੋਕਾਂ ਨੇ ਇੰਨੀਆਂ ਨੀਚ ਹਰਕਤਾਂ ਕੀਤੀਆਂ, ਸਾਡੇ ਗੁਰੂ ਸਾਹਿਬਾਨ ਨੂੰ ਸ਼ਹੀਦ ਕਰਵਾ ਦਿੱਤਾ, ਉਹਨਾਂ ਲੋਕਾਂ ਨੂੰ ਹੀ ਅੱਜ ਆਪਾਂ ਆਪਣੇ ਇਤਿਹਾਸ ਵਿੱਚ ਜੋੜ ਰਹੇ ਹਾਂ। ਹੁਣ ਆਓ ਤੁਹਾਨੂੰ ਛਬੀਲ ਦਾ ਅਸਲ ਇਤਿਹਾਸ ਦੱਸਦੇ ਹਾਂ।
ਅਸਲ ਵਿੱਚ ਦੋਸਤੋ, ਛਬੀਲ ਇੱਕ ਅਰਬੀ ਭਾਸ਼ਾ ਦਾ ਸ਼ਬਦ ਹੈ ਜੋ ਦੋ ਸ਼ਬਦਾਂ ਦੇ ਸੁਮੇਲ ਤੋਂ ਬਣਿਆ ਹੈ, ਸ਼ਬ ਪਲੱਸ ਈਲ, ਜਿਸ ਦਾ ਮਹਾਨ ਕੋਸ਼ ਵਿੱਚ ਅਰਥ ਪਾਣੀ ਪਿਆਉਣ ਦੀ ਥਾਂ ਦੱਸਿਆ ਹੋਇਆ ਹੈ। ਇਹ ਛਬੀਲ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਤੋਂ ਬਾਅਦ ਨਹੀਂ, ਬਲਕਿ ਪਹਿਲਾਂ ਤੋਂ ਹੀ ਚੱਲੀ ਆ ਰਹੀ ਹੈ। ਪੁਰਾਣੇ ਸਮਿਆਂ ਵਿੱਚ ਜਦੋਂ ਲੋਕ ਗਰਮੀ ਵਿੱਚ ਸਫ਼ਰ ਕਰਦੇ ਸਨ ਤਾਂ ਤਪਦੀਆਂ ਦੁਪਹਿਰਾਂ ਵਿੱਚ ਪੁਰਾਣੇ ਲੋਕ ਪਾਣੀ ਵਿੱਚ ਗੁੜ ਘੋਲ ਕੇ ਇੱਕ ਸ਼ਰਬਤ ਬਣਾ ਕੇ ਪੀਂਦੇ ਸਨ, ਜੋ ਅੰਦਰ ਠੰਡ ਪਾਉਂਦਾ ਸੀ, ਕਿਉਂਕਿ ਗੁੜ ਨੂੰ ਪਾਣੀ ਵਿੱਚ ਘੋਲਣ ਤੇ ਗੁੜ ਦੀ ਤਸੀਰ ਠੰਡੀ ਹੋ ਜਾਂਦੀ ਹੈ। ਪਾਣੀ ਵਿੱਚ ਗੁੜ ਘੋਲ ਕੇ ਗਰਮੀਆਂ ਵਿੱਚ ਪੀਣ ਦਾ ਇਹ ਰਿਵਾਜ ਸਾਡੇ ਬਜ਼ੁਰਗ ਵੀ ਕਰਦੇ ਰਹੇ ਹਨ। ਬੇਸ਼ੱਕ ਅੱਜ ਦੀ ਨਵੀਂ ਪੀੜ੍ਹੀ ਨੇ ਪਾਣੀ ਵਿੱਚ ਗੁੜ ਕਦੇ ਘੋਲ ਕੇ ਨਹੀਂ ਪੀਤਾ। ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਗਰਮੀਆਂ ਵਿੱਚ ਆਉਂਦਾ ਹੈ ਤੇ ਪੁਰਾਣੇ ਸਮਿਆਂ ਵਿੱਚ ਸ਼ਹੀਦੀ ਦਿਵਸ ਵਾਲੇ ਦਿਨ ਲੋਕ ਗੁੜ ਘੋਲ ਕੇ ਇੱਕ ਸ਼ਰਬਤ ਬਣਾਇਆ ਜਾਂਦਾ ਸੀ, ਜੋ ਸਾਰੀ ਸੰਗਤ ਵਿੱਚ ਵਰਤਾਇਆ ਜਾਂਦਾ। ਇਸੇ ਕਰਕੇ ਹੌਲੀ-ਹੌਲੀ ਛਬੀਲ ਲਾਉਣ ਦੀ ਇਹ ਰੀਤ ਇਤਿਹਾਸ ਵਿੱਚ ਆਪਣੀ ਥਾਂ ਬਣਾਉਂਦੀ ਗਈ। ਅੱਜ ਗੁੜ ਦੀ ਜਗ੍ਹਾ ਲੋਕ ਸਕੈਚ, ਬ੍ਰਹਮੀ ਆਦਿ ਠੰਡੇ ਪਾਣੀ ਵਿੱਚ ਮਿਲਾ ਕੇ ਪਿਆਉਣ ਲੱਗ ਪਏ ਹਨ। ਇਹ ਵੀ ਇੱਕ ਤਰ੍ਹਾਂ ਨਾਲ ਗਰਮੀ ਤੋਂ ਰਾਹਤ ਪਾਉਣ ਦਾ ਹੀ ਇੱਕ ਤਰੀਕਾ ਹੈ। ਹੁਣ ਤੁਹਾਨੂੰ ਇਹ ਵੀ ਦੱਸ ਦਈਏ ਕਿ ਪਾਪੀ ਚੰਦੂ ਅਤੇ ਉਸ ਦੀ ਨੂੰਹ ਨੂੰ ਸਿੱਖਾਂ ਦੇ ਨਾਲ ਛਬੀਲ ਨਾਲ ਕਦੋਂ ਅਤੇ ਕਿਸ ਨੇ ਜੋੜਿਆ ਸੀ। ਸਾਲ 1920 ਤੋਂ 1925 ਜਦੋਂ ਗੋਲਵਾਲਕਰ RSS ਦਾ ਮੁਖੀ ਹੁੰਦਾ ਸੀ ਤਾਂ ਉਸ ਦਾ ਇੱਕ ਬਹੁਤ ਪੁਰਾਣਾ ਸਾਥੀ ਸੀ ਸਾਵਰਕਰ, ਜਿਸ ਨੂੰ ਅੱਜ RSS ਵਾਲੇ ਆਜ਼ਾਦੀ ਦਾ ਇੱਕ ਬਹੁਤ ਵੱਡਾ ਘੁਲਾਟੀਆ ਦੱਸਦੇ ਹਨ। ਪਰ ਕਾਲੇ ਪਾਣੀ ਦੀ ਸਜ਼ਾ ਦੇ ਦੌਰਾਨ ਜਿੰਨੀਆਂ ਰਹਿਮ ਦੀਆਂ ਚਿੱਠੀਆਂ ਸਾਵਰਕਰ ਨੇ ਅੰਗਰੇਜ਼ਾਂ ਨੂੰ ਲਿਖੀਆਂ, ਓਨੀਆਂ ਸ਼ਾਇਦ ਹੀ ਕਿਸੇ ਹੋਰ ਨੇ ਲਿਖੀਆਂ ਹੋਣਗੀਆਂ। ਇਸੇ ਸਾਵਰਕਰ ਨੇ ਇੱਕ ਕਿਤਾਬ ਲਿਖੀ ਸੀ, Six Glorious Page of Indian History, ਜਿਸ ਦਾ ਬਾਅਦ ਵਿੱਚ ਹਿੰਦੀ ਵਿੱਚ ਵੀ ਅਨੁਵਾਦ ਕੀਤਾ ਗਿਆ। ਸਾਵਰਕਰ ਨੇ ਇਸੇ ਕਿਤਾਬ ਵਿੱਚ ਇੱਕ ਕਹਾਣੀ ਪਾਪੀ ਚੰਦੂ ਬਾਰੇ ਵੀ ਲਿਖੀ। ਸਾਵਰਕਰ ਆਪਣੀ ਕਿਤਾਬ ਵਿੱਚ ਲਿਖਦਾ ਹੈ ਕਿ ਭਾਰਤੀ ਬਾਦਸ਼ਾਹ ਜਹਾਂਗੀਰ ਨੇ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ 2 ਕਰੋੜ ਰੁਪਏ ਦਾ ਜੁਰਮਾਨਾ ਲਾ ਦਿੱਤਾ ਸੀ, ਪਰ ਗੁਰੂ ਸਾਹਿਬ ਦੇ ਸਿੱਖ ਇਹ ਜੁਰਮਾਨਾ ਨਾ ਭਰ ਸਕੇ। ਤਾਂ ਉਸ ਵਕਤ ਚੰਦੂ ਹੀ ਇੱਕ ਐਸਾ ਬੰਦਾ ਸੀ ਜਿਸ ਨੇ ਆਪਣਾ ਸਾਰਾ ਘਰ-ਬਾਰ ਵੇਚ ਕੇ ਗੁਰੂ ਸਾਹਿਬ ਦਾ ਇਹ ਜੁਰਮਾਨਾ ਤਾਰਿਆ। ਜਦੋਂ ਸਾਵਰਕਰ ਵੱਲੋਂ ਇਹ ਝੂਠ ਲਿਖਿਆ ਗਿਆ ਤਾਂ ਉਸ ਵਕਤ ਦੇ ਸਿੱਖ ਵਿਦਵਾਨ ਡਾਕਟਰ ਕਰਮ ਸਿੰਘ ਅਤੇ ਡਾਕਟਰ ਗੰਡਾ ਸਿੰਘ ਨੇ ਇਤਿਹਾਸ ਦੇ ਸਾਰੇ ਤੱਥ ਇਕੱਠੇ ਕਰਕੇ ਸਾਵਰਕਰ ਦੇ ਇਸ ਝੂਠ ਨੂੰ ਸਿੱਖਾਂ ਵਿੱਚ ਜਾਣ ਤੋਂ ਰੋਕਿਆ ਤੇ ਸਾਵਰਕਰ ਦੇ ਇਸ ਬਕਵਾਸ ਨੂੰ ਗਲਤ ਸਾਬਤ ਕੀਤਾ ਸੀ। ਉਦੋਂ ਸਾਵਰਕਰ ਦੀ ਇਹ ਚਾਲ ਫੇਲ ਹੋ ਗਈ, ਪਰ ਫੇਰ ਸਾਲ 2006 ਵਿੱਚ BJP ਦੀ ਵੱਡੀ ਨੇਤਾ ਸੁਸ਼ਮਾ ਸਵਰਾਜ ਵੱਲੋਂ ਫਿਰ ਇਹ ਕਹਾਣੀ ਦੁਹਰਾਈ ਗਈ। ਉਦੋਂ ਵੀ ਸਿੱਖ ਵਿਦਵਾਨਾਂ ਨੇ ਇਸ ਦਾ ਵਿਰੋਧ ਕੀਤਾ ਸੀ, ਪਰ ਹੁਣ ਆ ਚੰਦੂ ਦੀ ਨੂੰਹ ਵਾਲਾ ਨਵਾਂ ਝੂਠ ਸਿੱਖਾਂ ਵਿੱਚ ਪ੍ਰਚਾਰਿਆ ਜਾ ਰਿਹਾ ਹੈ। ਪ੍ਰਚਾਰ ਕੌਣ ਰਿਹਾ, ਇਸ ਬਾਰੇ ਤਾਂ ਹੁਣ ਤੁਹਾਨੂੰ ਕੋਈ ਸ਼ੱਕ ਨਹੀਂ ਰਿਹਾ ਹੋਣਾ।
ਅਸਲ ਵਿੱਚ ਤਾਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵੇਲੇ ਭਗਵਾਨ ਦਾਸ ਘੇਰੜ ਦੇ ਨਾਲ ਚੰਦੂ ਦਾ ਪੁੱਤਰ ਕਰਮਚੰਦ ਮਿਲ ਕੇ ਗੁਰੂ ਸਾਹਿਬ ਨਾਲ ਜੰਗ ਲੜਨ ਵਾਸਤੇ ਆਇਆ ਸੀ ਤੇ ਜੰਗ ਦੇ ਵਿੱਚ ਉਹ ਮਾਰਿਆ ਗਿਆ ਸੀ। ਫਿਰ ਉਸ ਦੀ ਘਰਵਾਲੀ ਸਿੱਖਾਂ ਦੀ ਹਮਾਇਤਣ ਕਦੋਂ ਕੁ ਬਣ ਗਈ? RSS ਵੱਲੋਂ ਇਸ ਝੂਠ ਨੂੰ ਫੈਲਾਉਣ ਦਾ ਸਿਰਫ ਤੇ ਸਿਰਫ ਇੱਕੋ ਮਕਸਦ ਹੈ ਕਿ ਸਿੱਖ ਇੱਕ ਅਲੱਗ ਧਰਮ ਨਹੀਂ, ਸਿੱਖ ਹਿੰਦੂ ਧਰਮ ਦਾ ਹੀ ਹਿੱਸਾ ਹਨ। ਸੋ ਸਿੱਖੋ, ਹੁਣ ਤੁਸੀਂ ਆਪ ਹਿਸਾਬ ਲਗਾ ਲਵੋ ਕਿ ਸਾਡੇ ਇਤਿਹਾਸ ਨਾਲ ਕਿਸ ਹੱਦ ਤੱਕ ਛੇੜਛਾੜ ਕੀਤੀ ਜਾ ਰਹੀ ਹੈ। ਆਹ ਵੀਡੀਓ ਰਾਹੀਂ ਛਬੀਲ ਸੰਬੰਧੀ ਚੰਦੂ ਦੀ ਨਹੁੰ ਵਾਲੇ ਝੂਠ ਦਾ ਬਹੁਤੇ ਸਿੱਖਾਂ ਨੂੰ ਅੱਜ ਪਤਾ ਲੱਗੇਗਾ ਤੇ ਹੁਣ ਸਾਨੂੰ ਇਸ ਵੀਡੀਓ ਨੂੰ ਸ਼ੇਅਰ ਕਰਨ ਵਾਸਤੇ ਤੁਹਾਨੂੰ ਕਹਿਣਾ ਨਾ ਪਵੇ। ਸੋ ਇਹ ਸੀ ਛਬੀਲ ਦਾ ਇਤਿਹਾਸ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਬਰੀਫ punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।